ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ Punjab ਦੇ ਵਿੱਚ ਅੱਜ ਰਾਤ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਬੱਦਲਬਾਈ ਤੇ ਮੀਂਹ ਦਾ ਚਾਂਸ ਅੱਜ ਰਾਤ ਨੂੰ ਹੋ ਸਕਦਾ, ਕਿਉਂਕਿ ਦਿਨ ਦੇ ਵੇਲੇ ਆਪਾਂ ਕਹਿ ਲਈਏ ਤਾਂ ਅਲਰਟ ਜਿਹੜੇ ਜਾਰੀ ਹੋਏ ਸੀ ਉਸ ਦੇ ਮੁਤਾਬਕ ਗੁਰਦਾਸਪੁਰ, ਅੰਮ੍ਰਿਤਸਰ ਦੇ ਇਲਾਕੇ ਵਿੱਚ, ਲੁਧਿਆਣਾ, ਜਲੰਧਰ ਦੇ ਇਲਾਕੇ ਵਿੱਚ ਅਤੇ ਥੋੜ੍ਹਾ ਬਹੁਤਾ ਰੂਪਨਗਰ ਦੇ ਇਲਾਕੇ ਵਿੱਚ ਕਿਣਮਣ ਕਣੀਆਂ ਸਾਹਮਣੇ ਆਈਆਂ ਨੇ ਜੀ। ਤੇ ਬਾਕੀ Punjab ਦੇ ਵਿੱਚ ਓਵਰਆਲ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਸੀ। ਰਾਤ ਦੀ ਗੱਲ ਕਰਾਂਗੇ, ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਹੁਣ ਸਿਸਟਮ ਜਿਹੜਾ ਬਣਦਾ ਦਿਖਾਈ ਦੇ ਰਿਹਾ ਉਹ ਉੱਤਰੀ Punjab ਦੇ ਵਿੱਚ ਬਣਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਖਾਸ ਕਰਕੇ ਆਪਾਂ ਕਹਿ ਲਈਏ ਅੰਮ੍ਰਿਤਸਰ, ਤਰਨਤਾਰਨ ਤੋਂ ਅੱਗੇ ਇਲਾਕੇ ਦੇ ਵਿੱਚ ਹੁੰਦਾ ਹੋਇਆ ਮੌਸਮ ਇਹ ਲੁਧਿਆਣੇ ਦੇ ਮੋਗੇ ਦੇ ਇਲਾਕੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਤੇ ਥੋੜ੍ਹਾ ਬਹੁਤਾ ਸਿਸਟਮ ਇਹ ਰੂਪਨਗਰ ਜ਼ਿਲ੍ਹੇ ਵਿੱਚ ਵੀ ਫਿਲਹਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਕੋਈ ਵੱਡਾ ਸਿਸਟਮ ਨਹੀਂ ਹੈ ਜਿਸ ਦੇ ਨਾਲ ਆਪਾਂ ਕਹਿ ਲਈਏ ਕਿ ਬਹੁਤ ਵੱਡੀਆਂ ਕੋਈ ਕਾਰਵਾਈਆਂ ਹੋ ਸਕਦੀਆਂ ਨੇ, ਪਰ ਆਪਾਂ ਕਹਿ ਸਕਦੇ ਹਾਂ ਕਿ ਅੱਧ ਰਾਤ ਤੋਂ ਬਾਅਦ ਇਸ ਇਲਾਕੇ ਵਿੱਚ ਜਾਂ ਫਿਰ ਜਿਹੜਾ ਪਾਕਿਸਤਾਨ ਦਾ ਸਰਹੱਦੀ ਇਲਾਕਾ ਹੈ, ਜਿਹਦੇ ਖਾਸ ਕਰਕੇ ਮਾਝੇ ਦੇ ਇਲਾਕੇ ਵਿੱਚ ਇਹ ਸਪੈਲ ਜਿਹੜਾ ਥੋੜ੍ਹਾ ਬਹੁਤਾ ਕਿਣਮਣ ਕਣੀ ਤੇ ਹਲਕੀ ਫੁਲਕੀ ਮੀਂਹ ਦਾ ਹੋ ਸਕਦਾ ਹੈ ਜੀ। ਤੇ ਸਵੇਰ ਦੇ ਵੇਲੇ ਦੀ ਗੱਲ ਕਰੀਏ ਤਾਂ ਰਾਤ ਅੱਧ ਰਾਤ ਤੱਕ ਮੌਸਮ ਠੀਕ ਹੈ ਜੀ। ਸਵੇਰ ਦੇ ਵੇਲੇ ਹਲਕਾ ਫੁਲਕਾ ਚੰਡੀਗੜ੍ਹ ਤੋਂ 30-40 ਕਿਲੋਮੀਟਰ ਦੇ ਏਰੀਏ ਵਿੱਚ, ਖਾਸ ਕਰਕੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ ਅਤੇ ਰੂਪਨਗਰ ਕੁਝ ਜ਼ਿਲ੍ਹਿਆਂ ਵਿੱਚ ਦੇ ਕੁਝ ਹਿੱਸੇ ਵਿੱਚ ਮੀਂਹ ਹੋ ਸਕਦਾ ਹੈ ਜੀ। ਬਾਕੀ ਓਵਰਆਲ ਮੌਸਮ ਠੀਕ ਠਾਕ ਹੈ ਜੀ। ਅੱਜ ਰਾਤ ਦਾ ਤਾਪਮਾਨ ਜਿਹੜੇ ਨੇ ਥੋੜ੍ਹੇ ਜਿਹੇ ਵਧੇ ਹੋਣਗੇ, ਲਗਭਗ 26-27 ਤੋਂ ਲੈ ਕੇ ਕਿਸੇ ਕਿਸੇ ਇਲਾਕੇ ਵਿੱਚ 29-30 ਤੱਕ ਤਾਪਮਾਨ ਅੱਜ ਪਹੁੰਚ ਸਕਦਾ ਹੈ। ਮੌਸਮ ਦੇ ਵਿੱਚ ਕੋਈ ਵੱਡੀ ਗਤੀਵਿਧੀ ਨਾ ਹੋਣ ਦੇ ਕਾਰਨ ਹਵਾ ਵੀ ਠੀਕ ਠਾਕ ਅੱਜ ਰਾਤ ਨੂੰ ਬਣੀ ਰਹੇਗੀ। ਮੁੜਕੇ ਵਾਲੀ ਗਰਮੀ ਫਿਲਹਾਲ Punjab ਦੇ ਵਿੱਚ ਬਣੀ ਰਹੇਗੀ। ਬਾਕੀ ਕੱਲ੍ਹ ਦੇ ਜੋ ਵੀ ਅਲਰਟ ਹੋਣਗੇ ਸਵੇਰ ਦੀ ਵੀਡੀਓ ਵਿੱਚ ਮਿਲ ਜਾਣਗੇ ਜੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖਣੇ ਨਾ ਭੁੱਲਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਚੈਨਲ Weather Updates Today ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।